ਭੈਣੇ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਕੀ ਨਾਂ ਤੁਹਾਡਾ?
ਸੰਦੀਪ ਕੌਰ ਹੈ ਜੀ।
ਭੈਣੇ ਕੀ ਸਮੱਸਿਆ ਸੀ ਤੁਹਾਡੀ?
ਵੀਰ ਜੀ, ਮੈਨੂੰ allergy ਸੀ ਜੀ, ਛਿੱਕਾਂ ਬਹੁਤ ਲੱਗਦੀਆਂ ਸੀ ਜੀ ਮੈਨੂੰ।
ਇਹ ਕਿੰਨੇ ਕੁ ਸਾਲਾਂ ਤੋਂ ਸੀ?
ਸੱਤ ਅੱਠ ਸਾਲ ਤੋਂ ਜੀ। ਬਹੁਤ ਬਹੁਤ ਪ੍ਰੋਬਲਮ ਆ ਰਹੀ ਸੀ ਜੀ ਮੈਨੂੰ ਛਿੱਕਾਂ ਦੀ।
ਸੱਤ ਅੱਠ ਸਾਲ ਤੋਂ।
ਕਈ ਡਾਕਟਰ ਦਿਖਾ ਲਏ ਸੀ ਜੀ ਮੈंने, ਡਾਕਟਰ ਤੋਂ ਆਰਾਮ ਨਹੀਂ ਪਿਆ ਜੀ ਮੈਨੂੰ ਕਿਸੇ ਵੀ ਡਾਕਟਰ ਸੀ।
ਕਿੰਨੀਆਂ ਕੁ ਛਿੱਕਾਂ ਮਾਰਦੇ ਸੀਗੇ?
ਬਹੁਤ ਮਾਰਦੀ ਸੀ ਮੈਂ। ਹਾਂਜੀ, ਸਿਰ ਦਰਦ ਵੀ ਹੁੰਦਾ ਸੀ ਜੀ ਬਹੁਤ ਜ਼ਿਆਦਾ, ਮਿੱਟੀ ਘੱਟੇ ਤੋਂ ਬਹੁਤ ਪ੍ਰੋਬਲਮ ਸੀ ਜੀ ਮੈਨੂੰ।
ਸਿਰ ਦਰਦ ਦਾ? ਅਹ ਸੱਚੀ ਗੱਲ ਆ, ਇੰਨੀਆਂ ਛਿੱਕਾਂ ਮਾਰ ਮਾਰ ਕੇ ਤਾਂ ਚੰਗੇ ਭਲੇ ਦਾ ਸਿਰ ਦੁਖਣ ਲੱਗ ਜਾਊਗਾ, ਤੁਹਾਨੂੰ ਤਾਂ ਫੇਰ allergy ਸੀ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਫਿਰ ਕਿੰਨੀ ਦੇਰ ਇਲਾਜ ਕਰਾਇਆ?
ਛੇ ਸੱਤ ਸਾਲ ਇਲਾਜ ਚੱਲਿਆ ਜੀ ਮੇਰਾ।
ਅੱਛਾ, ਕਿਤੋਂ ਠੀਕ ਨਹੀਂ ਹੋਏ?
ਨਾ ਜੀ, ਕਿਤੋਂ ਠੀਕ ਨਹੀਂ ਹੋਈ। ਫਿਰ ਮੈਂ ਡਾਕਟਰ ਸ਼ਾਰਦਾ ਆਯੁਰਵੈਦਿਕ ਤੋਂ ਇਲਾਜ ਕਰਵਾਇਆ ਜੀ, ਇੱਥੋਂ ਫਰਕ ਪਿਆ ਮੈਨੂੰ।
ਇੱਥੇ ਕਿੰਨੇ ਮਹੀਨੇ ਇਲਾਜ ਚੱਲਿਆ?
ਮਹੀਨੇ 'ਚ ਫਰਕ ਪੈ ਗਿਆ ਜੀ ਮੈਨੂੰ, ਛੇ ਸੱਤ ਮਹੀਨੇ ਚੱਲਿਆ ਜੀ ਮੇਰਾ ਇਲਾਜ।
ਛੇ ਸੱਤ ਮਹੀਨੇ, ਮਤਲਬ ਸੱਤ ਮਹੀਨੇ 'ਚ ਫਰਕ ਪੈ ਗਿਆ, ਸੱਤਾਂ ਮਹੀਨਿਆਂ 'ਚ ਤੁਹਾਡਾ ਪੂਰਾ ਟੋਟਲ ਕੋਰਸ ਕੰਪਲੀਟ ਹੋ ਗਿਆ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਤਾਂ ਨਹੀਂ ਛਿੱਕਾਂ ਲੱਗਦੀਆਂ?
ਨਾ ਜੀ, ਹੁਣ ਮੈਂ ਠੀਕ ਹਾਂ ਜੀ, ਬਿਲਕੁਲ ਠੀਕ ਹਾਂ ਜੀ।
ਹੁਣ ਘਰ ਦੇ ਕੰਮ ਕਾਰ ਕਰ ਲੈਂਦੇ ਹੋ?
ਹਾਂਜੀ, ਸਾਰਾ ਕੁਝ ਕਰ ਲੈਂਦੀ ਹਾਂ ਜੀ। ਮੈਂ ਡਾਕਟਰ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਜੀ। ਜਿਹਨੂੰ ਇਹੋ ਜਿਹੀ ਕੋਈ ਪ੍ਰੋਬਲਮ ਆ, ਮੈਂ ਚਾਹੁੰਦੀ ਹਾਂ ਵੀ ਇਹ ਵੀਡੀਓ ਉਹਨਾਂ ਤੱਕ ਪਹੁੰਚੇ ਅਤੇ ਉਹਨਾਂ ਨੂੰ ਇਹ ਫਾਇਦਾ ਮਿਲੇ।
ਵਾਹ, ਫਾਇਦਾ ਮਿਲੇ ਹੈ ਨਾ।
ਹਾਂਜੀ।
ਹੁਣ ਜਿਵੇਂ ਤੁਸੀਂ ਪਹਿਲਾਂ ਘਰ ਦੇ ਕੰਮ ਕਾਰ ਕਰਦੇ ਸੀਗੇ, ਸਮੱਸਿਆ ਆਉਂਦੀ ਸੀ, ਹੁਣ ਬਿਲਕੁਲ ਸਮੱਸਿਆ ਨਹੀਂ ਆਉਂਦੀ?
ਨਾ ਜੀ, ਹੁਣ ਮੈਨੂੰ ਕੋਈ ਪ੍ਰੋਬਲਮ ਨਹੀਂ ਜੀ, ਮੈਂ ਨੋਰਮਲ ਇਨਸਾਨ ਦੀ ਤਰ੍ਹਾਂ ਕੰਮ ਕਰਦੀ ਹਾਂ ਜੀ।
ਵਾਹ ਵਾਹ ਵਾਹ, ਪਰਮਾਤਮਾ ਤੁਹਾਨੂੰ ਇਦਾਂ ਹੀ ਹੱਸਦੇ ਰੱਖੇ।
ਠੀਕ ਹੈ।